ਅਕਸਰ ਘਰਾਂ ਦੇ ਵਿੱਚ ਪਾਏ ਜਾਣ ਵਾਲੇ ਫਲ ਸਾਡੀ ਸਿਹਤ ਵਾਸਤੇ ਕਾਫੀ ਜ਼ਿਆਦਾ ਫਾਇਦੇਮੰਦ ਮੰਨੇ ਜਾਂਦੇ ਆ ਅਤੇ ਇਹ ਵੀ ਕਿਹਾ ਜਾਂਦਾ ਹੈ ਕਿ ਸਾਨੂੰ ਫਲਾਂ ਨੂੰ ਜ਼ਰੂਰ ਖਾਣਾ ਚਾਹੀਦਾ। ਪਰ ਉੱਥੇ ਹੀ ਗੱਲ ਕੀਤੀ ਜਾਵੇ ਇਹਨਾਂ ਫਲਾਂ ਦੇ ਵਿੱਚ ਇੱਕ ਫਲ ਦੀ ਸੇਬ ਦੀ, ਤਾਂ ਸੇਬ ਵੀ ਸਾਡੀ ਸਿਹਤ ਵਾਸਤੇ ਕਾਫੀ ਜ਼ਿਆਦਾ ਫਾਇਦੇਮੰਦ ਮੰਨਿਆ ਜਾਂਦਾ ਹੈ ਅਤੇ ਇਹ ਕਿਹਾ ਜਾਂਦਾ ਹੈ ਕਿ ਸੇਬ ਸਿਹਤ ਦੇ ਖਜ਼ਾਨੇ ਦੇ ਨਾਲ ਭਰਪੂਰ ਹੁੰਦਾ। ਪਰ ਉੱਥੇ ਹੀ ਗੱਲ ਕੀਤੀ ਜਾਵੇ ਤਾਂ ਸੇਬ ਵੀ ਦੋ ਤਰ੍ਹਾਂ ਦੇ ਦੇਖੇ ਜਾਂਦੇ ਨੇ, ਇੱਕ ਲਾਲ ਸੇਬ ਅਤੇ ਦੂਜਾ ਹਰਾ ਸੇਬ। ਅਕਸਰ ਘਰਾਂ ਦੇ ਵਿੱਚ ਇਹ ਦੇਖਿਆ ਜਾਂਦਾ ਹੈ ਕਿ ਲਾਲ ਸੇਬ ਮੌਜੂਦ ਹੁੰਦੇ ਨੇ ਅਤੇ ਲੋਕ ਵੀ ਜਿਹੜੇ ਲਾਲ ਸੇਬ ਹੈ ਉਹਨਾਂ ਨੂੰ ਖਾਣਾ ਪਸੰਦ ਕਰਦੇ ਨੇ। ਪਰ ਉੱਥੇ ਹੀ ਗੱਲ ਕੀਤੀ ਜਾਵੇ ਤਾਂ ਹਰੇ ਸੇਬ ਦੀ, ਤਾਂ ਹਰੇ ਸੇਬ ਦੇ ਵੀ ਕਾਫੀ ਫਾਇਦੇ ਜਿਹੜੇ ਨੇ ਉਹ ਦੇਖਣ ਨੂੰ ਮਿਲਦੇ ਨੇ, ਪਰ ਲੋਕਾਂ ਨੂੰ ਇਹਨਾਂ ਫਾਇਦਿਆਂ ਬਾਰੇ ਨਹੀਂ ਪਤਾ ਅਤੇ ਉਹਨਾਂ ਹੀ ਫਾਇਦਿਆਂ ਬਾਰੇ ਅਸੀਂ ਗੱਲ ਕਰਾਂਗੇ। ਆਯੁਰਵੇਦ ਦੇ ਮੁਤਾਬਿਕ ਹਰੇ ਸੇਬ ਨੂੰ ਖਾਣ ਦੇ ਕਾਫੀ ਜ਼ਿਆਦਾ ਫਾਇਦੇ ਨੇ, ਤਾਂ ਇਸ ਲਈ ਅੱਜ ਤੁਹਾਨੂੰ ਹਰੇ ਸੇਬ ਦੇ ਸਿਹਤ 'ਤੇ ਕਿੰਨੇ ਜ਼ਿਆਦਾ ਫਾਇਦੇ ਨੇ ਉਸ ਬਾਰੇ ਦੱਸਾਂਗੇ। ਤਾਂ ਤੁਸੀਂ ਵੀ ਆਪਣੀ ਸਿਹਤ ਨੂੰ ਜੇ ਸਿਹਤਮੰਦ ਬਣਾਉਣਾ ਚਾਹੁੰਦੇ ਹੋ ਤਾਂ ਲਾਲ ਸੇਬ ਤੋਂ ਇਲਾਵਾ ਹਰਾ ਸੇਬ ਵੀ ਖਾਣਾ ਸ਼ੁਰੂ ਕਰ ਦਿਓ। ਸਭ ਤੋਂ ਪਹਿਲੇ ਜੇ ਫਾਇਦੇ ਦੀ ਗੱਲ ਕੀਤੀ ਜਾਵੇ ਤਾਂ ਆਯੁਰਵੇਦ ਦੇ ਮੁਤਾਬਿਕ ਹਰੇ ਸੇਬ ਨੂੰ ਖਾਣ ਦੇ ਕੀ ਫਾਇਦੇ ਨੇ, ਤਾਂ ਸਭ ਤੋਂ ਪਹਿਲੇ ਫਾਇਦੇ ਦੀ ਗੱਲ ਕੀਤੀ ਜਾਵੇ ਤਾਂ ਇਹ ਅੱਖਾਂ ਦੇ ਲਈ ਕਾਫੀ ਜ਼ਿਆਦਾ ਫਾਇਦੇਮੰਦ ਮੰਨਿਆ ਜਾਂਦਾ ਹੈ। ਹਰੇ ਸੇਬ ਦੇ ਵਿੱਚ ਵਿਟਾਮਿਨ ਏ ਪਾਇਆ ਜਾਂਦਾ ਜੋ ਕਿ ਅੱਖਾਂ ਦੇ ਵਾਸਤੇ ਕਾਫੀ ਜ਼ਿਆਦਾ ਸਿਹਤਮੰਦ ਮੰਨਿਆ ਜਾਂਦਾ ਹੈ, ਤਾਂ ਜਿਨ੍ਹਾਂ ਦੀਆਂ ਅੱਖਾਂ ਕਮਜ਼ੋਰ ਨੇ ਉਹਨਾਂ ਵਾਸਤੇ ਵੀ ਕਾਫੀ ਜ਼ਿਆਦਾ ਬਿਹਤਰ ਮੰਨਿਆ ਜਾਂਦਾ ਹੈ। ਉਸ ਤੋਂ ਅਗਲੇ ਫਾਇਦੇ ਦੀ ਗੱਲ ਕੀਤੀ ਜਾਵੇ ਤਾਂ ਟਾਈਪ 2 ਦੀ ਸ਼ੂਗਰ ਵਾਸਤੇ ਇਹ ਹਰਾ ਸੇਬ ਕਾਫੀ ਜ਼ਿਆਦਾ ਫਾਇਦੇਮੰਦ ਮੰਨਿਆ ਜਾਂਦਾ ਹੈ। ਹਰੇ ਸੇਬ ਦੇ ਵਿੱਚ ਖੰਡ ਦੀ ਮਾਤਰਾ ਦੀ ਜੇ ਗੱਲ ਕੀਤੀ ਜਾਵੇ ਤਾਂ ਉਹ ਲਾਲ ਸੇਬ ਦੇ ਮੁਤਾਬਿਕ ਬਹੁਤ ਹੀ ਜ਼ਿਆਦਾ ਘੱਟ ਹੁੰਦੀ ਹੈ ਅਤੇ ਇਸ ਦੇ ਨਾਲ ਨਾਲ ਜੇ ਗੱਲ ਕੀਤੀ ਜਾਵੇ ਤਾਂ ਇਸ ਦੇ ਵਿੱਚ ਫਾਈਬਰ ਦੀ ਮਾਤਰਾ ਵੀ ਜ਼ਿਆਦਾ ਪਾਈ ਜਾਂਦੀ ਹੈ ਅਤੇ ਜਿਸ ਕਰਕੇ ਇਹ ਸ਼ੂਗਰ ਪੇਸ਼ੈਂਟਸ ਵਾਸਤੇ ਕਾਫੀ ਜ਼ਿਆਦਾ ਫਾਇਦੇਮੰਦ ਮੰਨਿਆ ਜਾਂਦਾ ਹੈ। ਉੱਥੇ ਹੀ ਗੱਲ ਕੀਤੀ ਜਾਵੇ ਅਗਲੇ ਫਾਇਦੇ ਦੀ, ਤਾਂ ਫਲ ਸਿਹਤ ਦੇ ਲਈ ਕਾਫੀ ਜ਼ਿਆਦਾ ਜਿਹੜਾ ਹਰਾ ਸੇਬ ਹੈ ਇਹ ਸਿਹਤ ਦੇ ਲਈ ਕਾਫੀ ਜ਼ਿਆਦਾ ਫਾਇਦੇਮੰਦ ਮੰਨਿਆ ਜਾਂਦਾ। ਹਰੇ ਸੇਬ ਦੇ ਵਿੱਚ ਪਾਏ ਜਾਣ ਵਾਲੇ ਪੌਸ਼ਟਿਕ ਤੱਤ ਸਾਡੇ ਸਰੀਰ ਨੂੰ ਮਜ਼ਬੂਤ ਕਰਦੇ ਨੇ ਅਤੇ ਸਾਡੇ ਸਰੀਰ ਦੇ ਵਿੱਚ ਜਿਹੜੀ ਇਮਿਊਨਿਟੀ ਹੈ ਉਸ ਨੂੰ ਵੀ ਵਧਾਉਣ ਦੇ ਵਿੱਚ ਸਹਾਇਤਾ ਕਰਦੇ ਨੇ, ਜਿਸ ਤੋਂ ਬਾਅਦ ਜੇ ਗੱਲ ਕੀਤੀ ਜਾਵੇ ਤਾਂ ਸਰੀਰ ਦੇ ਵਿੱਚ ਬਿਮਾਰੀਆਂ ਤੋਂ ਲੜਨ ਦੇ ਵਿੱਚ ਵੀ ਸਹਾਇਤਾ ਕਰਦੇ ਨੇ, ਜਿਸ ਕਰਕੇ ਜਿਹੜੀਆਂ ਅਸਥਮਾ ਵਰਗੀਆਂ ਬਿਮਾਰੀਆਂ ਦੇ ਖਤਰੇ ਨੇ ਉਸ ਨੂੰ ਵੀ ਘਟਾਉਣ ਦੇ ਵਿੱਚ ਕਾਫੀ ਜ਼ਿਆਦਾ ਸਹਾਇਤਾ ਕਰਦੇ ਨੇ। ਉਸ ਤੋਂ ਅਗਲੇ ਫਾਇਦੇ ਦੀ ਗੱਲ ਕੀਤੀ ਜਾਵੇ ਤਾਂ ਇਹ ਪਾਚਨ ਪ੍ਰਣਾਲੀ ਵਾਸਤੇ ਵੀ ਕਾਫੀ ਜ਼ਿਆਦਾ ਫਾਇਦੇਮੰਦ ਮੰਨਿਆ ਜਾਂਦਾ ਹੈ। ਤਾਂ ਜਿਨ੍ਹਾਂ ਲੋਕਾਂ ਨੂੰ ਪੇਟ ਦੇ ਨਾਲ ਜੁੜੀਆਂ ਸਮੱਸਿਆਵਾਂ ਨੇ ਉਹ ਵੀ ਇਸ ਦਾ ਜੇਕਰ ਸੇਵਨ ਕਰਦੇ ਨੇ ਤਾਂ ਉਹਨਾਂ ਦੀਆਂ ਜਿਹੜੀਆਂ ਬਿਮਾਰੀਆਂ ਨੇ ਉਸ ਤੋਂ ਵੀ ਰਾਹਤ ਦੇਖਣ ਨੂੰ ਮਿਲਦੀ ਹੈ। ਉਸ ਤੋਂ ਅਗਲੇ ਫਾਇਦੇ ਦੀ ਜੇ ਗੱਲ ਕੀਤੀ ਜਾਵੇ ਤਾਂ ਹੱਡੀਆਂ ਨੂੰ ਵੀ ਇਹ ਤਾਕਤਵਰ ਬਣਾਉਂਦਾ ਹੈ। ਤਾਂ ਜਿਨ੍ਹਾਂ ਨੂੰ ਜੋੜਿਆਂ ਦੀ ਦਿੱਕਤ ਹੈ ਜਾਂ ਫਿਰ ਜਿਨ੍ਹਾਂ ਦੇ ਵਿੱਚ ਕੈਲਸ਼ੀਅਮ ਜਾਂ ਪੋਟੈਸ਼ੀਅਮ ਦੀ ਕਮੀ ਹੈ, ਤਾਂ ਉਹ ਵੀ ਜੇਕਰ ਹਰੇ ਸੇਬ ਦਾ ਸੇਵਨ ਕਰਨਾ ਸ਼ੁਰੂ ਕਰਦੇ ਨੇ ਤਾਂ ਉਹਨਾਂ ਨੂੰ ਵੀ ਇਹ ਬਿਮਾਰੀਆਂ ਤੋਂ ਰਾਹਤ ਦੇਖਣ ਨੂੰ ਮਿਲੇਗਾ, ਕਿਉਂਕਿ ਹਰੇ ਸੇਬ ਦੇ ਵਿੱਚ ਪਾਏ ਜਾਣ ਵਾਲੇ ਕੈਲਸ਼ੀਅਮ ਅਤੇ ਪੋਟੈਸ਼ੀਅਮ ਵਰਗੀ ਜਿਹੜੀਆਂ ਪੌਸ਼ਟਿਕ ਤੱਤ ਨੇ ਉਹ ਸਰੀਰ ਨੂੰ ਮਜ਼ਬੂਤ ਕਰਨ ਦੇ ਵਿੱਚ ਕਾਫੀ ਜ਼ਿਆਦਾ ਫਾਇਦੇਮੰਦ ਮੰਨੀ ਜਾਂਦੀ ਹੈ।
ਇਸ ਤੋਂ ਅਗਲੇ ਤੇ ਆਖਰੀ ਫਾਇਦੇ ਦੀ ਗੱਲ ਕੀਤੀ ਜਾਵੇ ਤਾਂ ਆਯੁਰਵੇਦ ਦੇ ਮੁਤਾਬਿਕ ਹਰਾ ਸੇਬ ਸਿਹਤ ਵਾਸਤੇ ਕਾਫੀ ਜ਼ਿਆਦਾ ਵਧੀਆ ਹੁੰਦਾ ਹੈ, ਪਰ ਉੱਥੇ ਹੀ ਨਾਲ ਦੇ ਨਾਲ ਚਮੜੀ ਵਾਸਤੇ ਵੀ ਕਾਫੀ ਜ਼ਿਆਦਾ ਵਧੀਆ ਮੰਨਿਆ ਜਾਂਦਾ ਹੈ। ਹਰੇ ਸੇਬ ਦੇ ਵਿੱਚ ਵਿਟਾਮਿਨ ਸੀ ਦੀ ਮਾਤਰਾ ਬਹੁਤ ਹੀ ਜ਼ਿਆਦਾ ਦੇਖਣ ਨੂੰ ਮਿਲਦੀ ਹੈ, ਜੋ ਕਿ ਸਾਡੀ ਚਮੜੀ ਵਾਸਤੇ ਕਾਫੀ ਜ਼ਿਆਦਾ ਵਧੀਆ ਮੰਨਿਆ ਜਾਂਦਾ ਹੈ। ਤਾਂ ਹਜੇ ਤੁਸੀਂ ਸੁਣਿਆ ਕਿ ਹਰੇ ਸੇਬ ਨੂੰ ਖਾਣ ਦੇ ਕੀ ਕੀ ਫਾਇਦੇ ਨੇ। ਆਯੁਰਵੇਦ ਦੇ ਮੁਤਾਬਿਕ ਹਰੇ ਸੇਬ ਨੂੰ ਖਾਣ ਦੇ ਇਹ ਸਾਰੇ ਫਾਇਦੇ ਹੁੰਦੇ ਨੇ ਤੇ ਸਰੀਰ ਨੂੰ ਇਸ ਤਰ੍ਹਾਂ ਦੇ ਲਾਭ ਮਿਲਦੇ ਨੇ। ਪਰ ਜੇਕਰ ਹੁਣ ਤੁਸੀਂ ਵੀ ਹਰਾ ਸੇਬ ਖਾਣ ਦੇ ਬਾਰੇ ਸੋਚ ਰਹੇ ਹੋ ਤਾਂ ਇੱਕ ਵਾਰ ਡਾਕਟਰ ਨੂੰ ਜ਼ਰੂਰ ਕੰਸਲਟ ਕਰ ਲੈਣਾ ਤੇ ਇੱਦਾਂ ਦੀ ਹੋਰ ਵਧੇਰੇ ਜਾਣਕਾਰੀ ਲਈ ਸਾਡੇ ਨਾਲ ਬਣੇ ਰਹੋ Charcha news ਚੈਨਲ 'ਤੇ।